ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਮਰੀਕਾ ਦੇ ਵਿੱਚ ਇੱਕ ਬਿੱਲ ਕਾਫੀ ਚਰਚਾ ਦੇ ਵਿੱਚ ਸੀਗਾ, ਜਿਹੜਾ ਹੁਣ ਕਾਨੂੰਨ ਦਾ ਰੂਪ ਧਾਰਨ ਕਰ ਚੁੱਕਿਆ ਹੈ, ਕਿਉਂਕਿ ਡੋਨਾਲਡ Trump ਨੇ ਇਸ ਬਿੱਲ ਦੇ ਉੱਤੇ ਹਸਤਾਖਰ ਕਰ ਦਿੱਤੇ ਨੇ, ਯਾਨੀ ਕਿ ਸਾਈਨ ਕਰ ਦਿੱਤੇ ਨੇ ਤੇ ਕਾਨੂੰਨ ਬਣ ਚੁੱਕਿਆ ਹੈ। ਇਹ ਬਿੱਲ ਹੈ ਬਿਗ ਬਿਊਟੀਫੁਲ ਬਿੱਲ, ਜਿਹੜਾ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਰਾਹਤਾਂ ਦੇਵੇਗਾ, ਇਹ ਦਾਅਵਾ ਕੀਤਾ ਜਾ ਰਿਹਾ ਹੈ, ਕਿਉਂਕਿ ਟੈਕਸ ਤੇ ਖਰਚ ਕਟੌਤੀ ਵਾਲਾ ਇਹ ਬਿੱਲ ਦੱਸਿਆ ਜਾ ਰਿਹਾ ਹੈ, ਜਿਹਨੂੰ ਹੁਣ ਕਾਨੂੰਨ ਬਣਾ ਦਿੱਤਾ ਗਿਆ ਹੈ। ਰਾਸ਼ਟਰਪਤੀ ਨੇ ਸਾਈਨ ਇਹਦੇ ਉੱਤੇ ਕਰ ਦਿੱਤੇ ਨੇ। ਇਹਨੂੰ ਹੇਠਲੇ ਸਦਨ ਦੇ ਵਿੱਚ ਪਾਸ ਕੀਤਾ ਗਿਆ, VOTING ਹੋਈ ਤਾਂ ਉਸ ਤੋਂ ਬਾਅਦ ਦੇ ਵਿੱਚ ਸਪੋਰਟ ਦੇ ਵਿੱਚ, ਇਸ ਬਿੱਲ ਦੀ ਹਮਾਇਤ ਦੇ ਵਿੱਚ 218 ਵੋਟਾਂ ਪਈਆਂ ਤੇ ਵਿਰੋਧ ਦੇ ਵਿੱਚ 214 ਲੋਕਾਂ ਨੇ ਵੋਟ ਕੀਤੀ। ਤੇ ਖਾਸ ਗੱਲ ਇਸ ਬਿੱਲ ਦੇ ਦੌਰਾਨ ਇਹ ਵੀ ਰਹੀ ਕਿ Trump ਦੀ ਆਪਣੀ ਹੀ ਪਾਰਟੀ ਦੇ ਦੋ ਮੈਂਬਰ ਪਾਰਲੀਮੈਂਟਸ ਨੇ ਇਸ ਬਿੱਲ ਦੇ ਵਿਰੋਧ ਦੇ ਵਿੱਚ ਵੋਟ ਕੀਤੀ, ਪਰ ਫਿਰ ਵੀ ਬਿੱਲ ਪਾਸ ਹੋਇਆ ਤੇ ਆਖਰਕਾਰ ਇਹ ਹੁਣ ਕਾਨੂੰਨ ਦਾ ਰੂਪ ਧਾਰਨ ਕਰ ਚੁੱਕਿਆ ਹੈ। ਉਹੀ ਬਿੱਲ ਹੈ ਜਿਹਨੂੰ ਲੈ ਕੇ ਐਲਨ ਮਸਕ ਤੇ Trump ਵੀ ਆਹਮੋ ਸਾਹਮਣੇ ਹੋਏ ਸਨ। ਦੋਵਾਂ ਦੇ ਵਿੱਚ ਵਿਵਾਦ ਪੈਦਾ ਹੋ ਗਿਆ ਸੀ। Trump ਨੇ ਤੇ ਐਲਨ ਮਸਕ ਨੇ ਇੱਕ ਦੂਜੇ ਦੇ ਉੱਤੇ ਸ਼ਬਦੀ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਸੀ। ਇਹਦੀਆਂ ਕੁਝ ਵਿਸ਼ੇਸ਼ਤਾਵਾਂ ਨੇ, ਖਾਸ ਗੱਲਾਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇੱਕ ਤਾਂ ਇਹ ਕਿ ਕਹਿੰਦੇ Trump ਦੇ ਪਹਿਲੇ ਕਾਰਜਕਾਲ ਦੇ ਦੌਰਾਨ ਜੋ ਟੈਕਸ ਤੇ ਹੋਰ ਕੁਝ ਸੀਗਾ, ਉਹਨੂੰ ਕਹਿੰਦੇ ਜੀ ਵਧਾਇਆ ਜਾਵੇਗਾ। ਜਿਹੜੇ ਕੱਟਸ ਲੱਗਦੇ ਸੀ ਟੈਕਸ ਦੇ ਉੱਤੇ, ਉਹਨਾਂ ਨੂੰ ਵਧਾਇਆ ਜਾਏਗਾ। ਦੂਜਾ ਇਹਦੇ ਵਿੱਚ ਹੈ ਕਿ ਟਿਪਸ ਦੇਣ ਦੇ ਉੱਤੇ, ਓਵਰ ਟਾਈਮ ਦੇ ਉੱਤੇ ਜਿਹੜਾ ਟੈਕਸ ਸੀਗਾ, ਉਹਨੂੰ ਖਤਮ ਕਰਨ ਦਾ ਪ੍ਰਸਤਾਵ ਰੱਖਿਆ ਗਿਆ। ਇਸ ਤੋਂ ਇਲਾਵਾ ਬਿਜ਼ਨਸ ਦੇ ਲਈ ਟੈਕਸ ਵਿੱਚ ਰਾਹਤ ਦੇਣ ਦੀ ਗੱਲ ਹੈ। ਇਹਦੇ ਵਿੱਚ ਸੋਸ਼ਲ ਸਿਕਿਉਰਿਟੀ ਦੇ ਉੱਤੇ ਟੈਕਸ ਦੇ ਉੱਤੇ ਛੂਟ ਨਹੀਂ ਹੈ। ਇਹਦੇ ਵਿੱਚ ਇਲੈਕਟ੍ਰਿਕ ਵਾਹਨ, ਜਿਨ੍ਹਾਂ ਨੂੰ ਈਵੀ ਕਿਹਾ ਜਾਂਦਾ, ਇਲੈਕਟ੍ਰਿਕ ਵਹੀਕਲ ਹੁੰਦੇ ਨੇ, ਉਹਨਾਂ ਦੇ ਉੱਤੇ ਸੋਲਰ ਟੈਕਸ ਕ੍ਰੈਡਿਟ ਖਤਮ ਕਰਨ ਦੀ ਗੱਲ ਇਸ ਬਿੱਲ ਦੇ ਵਿੱਚ ਕੀਤੀ ਗਈ ਹੈ। ਸਰਕਾਰ ਦੀ ਉਧਾਰ ਲੈਣ ਦੀ ਸੀਮਾ ਨੂੰ 4 ਟ੍ਰਿਲੀਅਨ ਡਾਲਰ ਤੱਕ ਵਧਾਉਣ ਦਾ ਪ੍ਰਸਤਾਵ ਰੱਖਿਆ ਗਿਆ ਹੈ ਕਿ ਸਰਕਾਰ ਵੱਧ ਕਰਜ਼ਾ ਲੈ ਸਕੇਗੀ। ਇਸ ਤੋਂ ਇਲਾਵਾ ਕੁਝ ਰਾਜਾਂ ਨੂੰ AI ਨਿਯਮ ਬਣਾਉਣ ਤੋਂ ਰੋਕਣ ਦਾ ਪ੍ਰਾਵਧਾਨ ਵੀ ਹੈ ਵੀ ਇਹਦੇ ਵਿੱਚ ਕੁਝ ਨਿਯਮ ਨੇ, ਉਹ ਨਹੀਂ ਬਣਾਏ ਜਾਣਗੇ। ਇਸ ਨੂੰ ਲੈ ਕੇ ਇੱਕ ਵਾਰ ਫਿਰ ਟੈਸਲਾ ਦੇ ਮੁਖੀ ਨੇ ਐਲਨ ਮਸਕ, ਉਹਨਾਂ ਨੇ ਇੱਕ ਟਵੀਟ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਇਹ ਬਿੱਲ Trump ਦਾ ਪਾਗਲਪਨ ਹੈ, ਇਹ ਬਿੱਲ ਪਾਸ ਨਹੀਂ ਹੋਣਾ ਚਾਹੀਦਾ, ਕਿਉਂਕਿ ਬਿਗ ਬਿਊਟੀਫੁਲ ਬਿੱਲ ਕਰਾਰ ਦਿੱਤਾ ਹੈ Trump ਨੇ ਇਸ ਬਿੱਲ ਨੂੰ। ਇਸੇ ਨੂੰ ਲੈ ਕੇ ਵਿਵਾਦ ਪੈਦਾ ਹੋਇਆ ਸੀ, ਜਿਸ ਤੋਂ ਬਾਅਦ ਦੇ ਵਿੱਚ ਖਾਸ ਜਿਹੜਾ ਡੋਜ ਵਾਲਾ ਡਿਪਾਰਟਮੈਂਟ ਸੀਗਾ, ਉਹਦੇ ਤੋਂ ਅਸਤੀਫਾ ਦੇ ਦਿੱਤਾ ਸੀਗਾ ਐਲਨ ਮਸਕ ਨੇ, ਉਹ ਵਿਭਾਗ ਛੱਡ ਦਿੱਤਾ ਸੀਗਾ। ਤਾਂ ਉਸ ਤੋਂ ਬਾਅਦ ਚ ਕਾਫੀ ਸ਼ਬਦੀ ਜੰਗ ਸ਼ੁਰੂ ਹੋਈ ਸੀ ਤੇ ਹੁਣ ਵੀ ਇੱਕ ਵਾਰ ਫਿਰ ਐਲਨ ਮਸਕ ਨੇ ਇਸ ਬਿੱਲ ਦੇ ਉੱਤੇ ਕਿਹਾ ਹੈ ਕਿ ਇਹ ਬਿੱਲ ਆ ਜਿਹੜਾ ਠੀਕ ਨਹੀਂ ਹੈ। ਇਹਦੀ ਆਲੋਚਨਾ ਕੀਤੀ। ਉਹਨਾਂ ਨੇ ਟਵਿੱਟਰ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ Trump ਦਾ ਇਹ ਬਿੱਲ ਅਮਰੀਕਾ ਦੇ ਲੱਖਾਂ ਲੋਕਾਂ ਦੀਆਂ ਨੌਕਰੀਆਂ ਨੂੰ ਖਤਮ ਕਰ ਦੇਵੇਗਾ ਤੇ ਇਸ ਤੋਂ ਇਲਾਵਾ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡਾ ਇੱਕ ਨੁਕਸਾਨ ਪਹੁੰਚਾਏਗਾ। ਉਸ ਤੋਂ ਬਾਅਦ ਦੇ ਵਿੱਚ ਮਸਕ ਨੇ ਕਿਹਾ ਹੈ ਕਿ ਇਹ ਪੂਰੀ ਤਰ੍ਹਾਂ ਪਾਗਲਪਨ ਦੇ ਨਾਲ ਭਰਿਆ ਤੇ ਵਿਨਾਸ਼ਕਾਰੀ ਬਿੱਲ ਹੈ। ਉਹਨਾਂ ਨੇ ਹੋਰ ਵੀ ਕਈ ਟਿੱਪਣੀਆਂ ਕੀਤੀਆਂ। ਕਹਿੰਦੇ ਜੀ ਇਹ ਕਾਨੂੰਨ ਜਿਹੜਾ ਹੁਣ ਬਿੱਲ ਬਣ ਚੁੱਕਿਆ, ਕਾਨੂੰਨ ਦਾ ਰੂਪ ਧਾਰਨ ਕਰ ਚੁੱਕਿਆ ਹੈ, ਇਹ ਪੁਰਾਣੇ ਉਦਯੋਗਾਂ ਨੂੰ ਰਿਆਇਤ ਦਿੰਦਾ ਹੈ ਤੇ ਪਰ ਭਵਿੱਖ ਦੇ ਜਿਹੜੇ ਉਦਯੋਗ ਨੇ ਉਹਨਾਂ ਨੂੰ ਤਬਾਹ ਕਰ ਦੇਗਾ। ਇਹੋ ਜਿਹੀਆਂ ਟਿੱਪਣੀਆਂ ਕੀਤੀਆਂ ਗਈਆਂ ਸੀਗੀਆਂ ਐਲਨ ਮਸਕ ਵੱਲੋਂ। ਤੇ ਉਸ ਤੋਂ ਬਾਅਦ ਦੇ ਵਿੱਚ ਐਲਨ ਮਸਕ ਨੇ ਪਹਿਲਾਂ ਹੀ ਅਸਤੀਫਾ ਇਸ ਵਿਭਾਗ ਤੋਂ ਦੇ ਦਿੱਤਾ ਸੀਗਾ। ਗਵਰਨਮੈਂਟ ਐਫੀਸ਼ੀਐਂਸੀ ਦਾ ਡਿਪਾਰਟਮੈਂਟ ਐਲਨ ਮਸਕ ਦੇ ਕੋਲ ਸੀਗਾ, ਉਹਦੇ ਤੋਂ ਉਹਨਾਂ ਨੇ ਅਸਤੀਫਾ ਦਿੱਤਾ ਸੀ। Trump ਨੇ ਕਿਹਾ ਕਿ ਸਬਸਿਡੀ ਬੰਦ ਕੀਤੀ ਤਾਂ ਮਸਕ ਨੂੰ ਗੁੱਸਾ ਆਇਆ ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜੇਕਰ ਮਸਕ ਨੂੰ ਮਿਲਣ ਵਾਲੀ ਸਬਸਿਡੀ ਬੰਦ ਹੋ ਜਾਵੇ, ਪਹਿਲਾਂ ਇੱਕ ਟਵੀਟ ਕੀਤਾ ਸੀਗਾ, ਤਾਂ ਉਹਨੂੰ ਆਪਣੀ ਕਹਿੰਦੇ ਦੁਕਾਨ ਯਾਨੀ ਕੰਪਨੀ ਸਾਊਥ ਅਫਰੀਕਾ ਦੇ ਵਿੱਚ ਸ਼ਿਫਟ ਕਰਨੀ ਪਵੇਗੀ, ਉੱਥੇ ਵਾਪਸ ਪਰਤਣਾ ਪਵੇਗਾ, ਕਿਉਂਕਿ ਟੈਸਲਾ ਇਲੈਕਟ੍ਰਿਕ ਕਾਰਾਂ ਵੀ ਬਣਾਉਂਦਾ ਹੈ, ਇਸ ਤੋਂ ਇਲਾਵਾ ਸਪੇਸ ਐਕਸ ਦੇ ਰਾਕਟ ਵਗੈਰਾ ਵੀ ਬਣਦੇ ਨੇ। ਕਹਿੰਦੇ ਉਹ ਸਾਰਾ ਕੁਝ ਬੰਦ ਹੋ ਜਾਏਗਾ, ਉਹਨੂੰ ਸਾਊਥ ਅਫਰੀਕਾ ਲੌਟਣਾ ਪਵੇਗਾ, ਵਾਪਸ ਮੁੜਨਾ ਪਵੇਗਾ। ਤੇ Trump ਨੇ ਦਾਅਵਾ ਕੀਤਾ ਹੈ, ਕਹਿੰਦੇ ਜਿਹੜੀ ਸਬਸਿਡੀ ਐਲਨ ਮਸਕ ਨੂੰ ਮਿਲਦੀ ਸੀ ਉਹਦਾ ਹਿਸਾਬ ਕਿਤਾਬ ਹੋਣਾ ਚਾਹੀਦਾ ਹੈ, ਸ਼ਾਇਦ ਅੱਜ ਤੱਕ ਕਹਿੰਦੇ ਇੰਨਾ ਪੈਸਾ ਕਿਸੇ ਨੂੰ ਨਹੀਂ ਮਿਲਿਆ ਹੋਵੇਗਾ। ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਡੋਜ ਜਿਹੜਾ ਡਿਪਾਰਟਮੈਂਟ ਆ ਗਵਰਨਮੈਂਟ ਐਫੀਸ਼ੀਐਂਸੀ ਦਾ, ਉਹਨੂੰ ਸੁਝਾਅ ਦਿੱਤਾ ਹੈ Trump ਨੇ ਕਿ ਇਹਦੇ ਜਿੰਨੀ ਸਬਸਿਡੀ ਵਗੈਰਾ ਐਲਨ ਮਸਕ ਨੂੰ ਮਿਲਦੀ ਰਹੀ ਆ ਉਹਦਾ ਬਿਊਰਾ ਦਿੱਤਾ ਜਾਵੇ, ਜਾਂਚ ਕੀਤੀ ਜਾਵੇ ਤਾਂ ਸਾਰਾ ਕੁਝ ਸਾਹਮਣੇ ਆ ਜਾਏਗਾ। ਤਾਂ ਕੁੱਲ ਮਿਲਾ ਕੇ ਇਹ ਜਿਹੜਾ ਹੁਣ ਬਿੱਲ ਹੈ ਇਹ ਕਾਨੂੰਨ ਦਾ ਰੂਪ ਧਾਰਨ ਕਰ ਚੁੱਕਿਆ ਹੈ। ਇਸੇ ਨੇ ਹੀ ਦੋ ਵੱਡੇ ਆਗੂਆਂ ਦੇ ਵਿੱਚ ਵਿਵਾਦ ਪੈਦਾ ਕੀਤਾ ਸੀਗਾ। ਐਲਨ ਮਸਕ ਦੀ ਕਾਫੀ ਕਹਿੰਦੇ ਸਪੋਰਟ ਸੀਗੀ ਅਮਰੀਕਾ ਦੀ ਸਰਕਾਰ ਬਣਨ ਦੇ ਵਿੱਚ, ਪਰ ਐਲਨ ਮਸਕ ਪਿੱਛੇ ਹਟ ਜਾਂਦੇ ਨੇ। ਸਾਲ ਕੁ ਹੀ ਮਸਾਂ ਉਹ ਆਪਣਾ ਕਾਰਜਕਾਲ ਸੰਭਾਲਦੇ ਨੇ। ਕਈ ਉਹਨਾਂ ਵੱਲੋਂ ਫੈਸਲੇ ਲਏ ਗਏ ਸੀਗੇ, ਸਰਕਾਰ ਦਾ ਖਰਚਾ ਕਿਵੇਂ ਬਚਾਉਣਾ ਹੈ, ਪੈਸੇ ਕਿਵੇਂ ਬਚਾਉਣੇ ਨੇ, ਖਰਚੇ ਘਟਾਉਣੇ ਕਿਵੇਂ, ਇਹਦੇ ਉੱਤੇ ਜਿਹੜੀਆਂ ਨੇ ਸਲਾਹਾਂ ਦਿੰਦੇ ਸੀਗੇ Trump ਨੂੰ ਤੇ Trump ਪ੍ਰਸ਼ਾਸਨ ਨੂੰ ਐਲਨ ਮਸਕ, ਪਰ ਉਹਨਾਂ ਨੇ ਆਪਣਾ ਅਹੁਦਾ ਛੱਡ ਦਿੱਤਾ ਸੀ। ਤੇ ਹੁਣ ਆਖਰਕਾਰ ਇਹ ਜਿਹੜਾ ਬਿਗ ਬਿਊਟੀਫੁਲ ਬਿੱਲ America ਦੇ ਵਿੱਚ ਕਿੰਨੀ ਕੁ ਰਾਹਤ ਦਿੰਦਾ ਲੋਕਾਂ ਨੂੰ, ਇਹ ਹੁਣ ਪਾਸ ਹੋ ਚੁੱਕਿਆ, ਕਾਨੂੰਨ ਦਾ ਰੂਪ ਧਾਰਨ ਕਰ ਚੁੱਕਿਆ, ਤਾਂ ਕਿੰਨੀ ਕੁ ਰਾਹਤ ਮਿਲਦੀ ਹੈ ਦੇਖਣ ਵਾਲੀ ਗੱਲ ਹੋਵੇਗੀ। ਪਰ Trump ਵੱਲੋਂ ਲਗਾਤਾਰ ਕਈ ਫੈਸਲੇ ਲਏ ਗਏ ਨੇ, ਜਿਹਦੇ ਵਿੱਚ ਟੈਰਿਫ ਨੂੰ ਲੈ ਕੇ ਫੈਸਲੇ ਲਏ ਗਏ, ਇੱਕ ਜਨਮਜਾਤ ਕਾਨੂੰਨ ਵਾਲਾ ਸੀਗਾ ਜਿਹੜਾ ਨਾਗਰਿਕਤਾ ਵਾਲਾ, ਉਹਨੂੰ ਲੈ ਕੇ ਫੈਸਲੇ ਲਏ ਗਏ, ਸੋਧਾਂ ਕੀਤੀਆਂ ਗਈਆਂ, ਮਾਮਲਾ ਕੋਰਟਾਂ ਤੱਕ ਪਹੁੰਚ ਗਿਆ, ਹਾਰਵਰਡ ਯੂਨੀਵਰਸਿਟੀ ਦੇ ਨਾਲ ਵੀ ਕਾਫੀ ਵਿਵਾਦ ਹੁੰਦਾ ਨਜ਼ਰ ਆਇਆ। ਤਾਂ ਹੁਣ ਆਖਰਕਾਰ ਇਹ ਬਿੱਲ ਆ ਜਿਹੜਾ ਇਹ ਪਾਸ ਹੋ ਚੁੱਕਿਆ ਹੈ, ਇਹਦੇ ਉੱਤੇ ਰਾਸ਼ਟਰਪਤੀ ਦੀ ਮੋਹਰ ਲੱਗ ਗਈ ਹੈ ਤੇ ਕਾਨੂੰਨ ਦਾ ਰੂਪ ਧਾਰਨ ਕਰ ਚੁੱਕਿਆ ਹੈ। ਕਿੰਨਾ ਕੁ ਲੋਕਾਂ ਨੂੰ ਫਾਇਦਾ ਹੁੰਦਾ ਹੈ, ਕਿੰਨੇ ਕੁ ਟੈਕਸਾਂ ਤੋਂ ਰਾਹਤ ਮਿਲਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।